ਜੇਕਰ ਕਿਸੇ ਗਰੀਬ ਮਜ਼ਦੂਰ ਦਾ ਧੀ ਪੁੱਤ ਹਸਪਤਾਲ ਵਿੱਚ ਦਾਖਲ ਹੋਵੇ ਤਾਂ ਉਸ ਲਈ ਕੀਤੀ ਗਈ 100 ਰੁਪਏ ਦੀ ਮਦਦ ਵੀ ਲੱਖਾਂ ਕਰੋੜਾਂ ਵਰਗੀ ਹੁੰਦੀ ਹੈ, ਕਿਉਂਕਿ ਜਦੋਂ ਗਰੀਬ ਦੀ ਜੇਬ ਵਿੱਚ 1 ਰੁਪਈਆ ਵੀ ਨਹੀਂ ਹੁੰਦਾ ਤੇ ਉੱਤੋਂ ਡਾਕਟਰ ਹਜ਼ਾਰਾਂ ਰੁਪਏ ਦੇ ਟੈਸਟ ਲਿਖ ਦਵੇ ਤਾਂ ਕਿਵੇਂ ਗਰੀਬ ਟੈਸਟਾਂ ਵਾਲੀ ਪਰਚੀ ਲੈ ਕੇ ਭਟਕਦਾ ਫਿਰਦਾ ਹੈ, ਇਹ ਤਾਂ ਸ਼ਾਇਦ ਆਪਾਂ ਸੋਚ ਹੀ ਸਕਦੇ ਹਾਂ। ਹੁਣ ਅਸਲ ਕਹਾਣੀ ਕੀ ਹੈ, ਇਹ ਵੀ ਸੁਣ ਲਵੋ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਆਹ ਮੋਟਰਸਾਈਕਲ ਤੇ ਸਵਾਰ ਸਮਾਜ ਸੇਵੀ ਮੇਜਰ ਸਿੰਘ ਤੁਸੀਂ ਵੇਖ ਰਹੇ ਹੋ, ਇਹ ਉਹ ਸਮਾਜ ਸੇਵੀ ਹੈ ਜਿਹੜਾ ਕਿ ਜਿਵੇਂ ਹੀ ਆਪਣੇ ਮੋਬਾਈਲ ਤੇ ਕਿਸੇ ਲੋੜਵੰਦ ਗਰੀਬ ਦੀ ਵੀਡੀਓ ਵੇਖਦਾ ਹੈ ਤਾਂ ਇਸ ਕੋਲ ਜਿੰਨੀ ਵੀ ਮਾਇਆ ਹੁੰਦੀ ਹੈ, ਇਹ ਹਜ਼ਾਰਾਂ ਕਿਲੋਮੀਟਰ ਮੋਟਰਸਾਈਕਲ ਤੇ ਸਵਾਰ ਹੋ ਕੇ ਮਦਦ ਕਰਨ ਦੇ ਲਈ ਪਹੁੰਚ ਜਾਂਦਾ ਹੈ। ਅੱਜ ਵੀ ਜਦੋਂ ਮੇਜਰ ਸਿੰਘ ਨੇ ਫਰੀਦਕੋਟ ਜ਼ਿਲ੍ਹੇ ਦੇ ਬਾਜਾਖਾਨਾ ਦੇ ਇੱਕ ਉਸ ਮਜ਼ਦੂਰ ਬਾਪ ਦੀ ਵੀਡੀਓ ਵੇਖੀ ਜਿਸ ਦੀ ਧੀ ਬਠਿੰਡਾ ਦੇ ਏਮਜ਼ ਹਸਪਤਾਲ ਵਿੱਚ ਲੰਬੇ ਸਮੇਂ ਲਈ ਦਾਖਲ ਹੈ, ਇਹ ਮੇਜਰ ਸਿੰਘ ਤੁਰੰਤ ਮੋਟਰਸਾਈਕਲ ਸਟਾਰਟ ਕਰਕੇ ਇਹਨਾਂ ਦੇ ਘਰ ਪਹੁੰਚ ਗਿਆ। ਜਿੰਨੀ ਕੁ ਹੋ ਸਕਦੀ ਹੈ ਇਸਨੇ ਇਸ ਪਰਿਵਾਰ ਨੂੰ ਮਾਇਆ ਭੇਟ ਕਰਕੇ ਮਦਦ ਕੀਤੀ। ਹੁਣ ਗੱਲ ਸਿਰਫ ਇਸ ਦੀ ਮਦਦ ਦੀ ਨਹੀਂ ਰਹਿ ਗਈ, ਹੁਣ ਗੱਲ ਤੁਹਾਡੇ ਸ਼ੇਅਰ ਕਰਨ ਤੇ ਮੁੱਕਦੀ ਹੈ, ਕਿਉਂਕਿ ਇਸ ਪਰਿਵਾਰ ਦੀ ਧੀ ਲੰਬੇ ਸਮੇਂ ਲਈ ਹਸਪਤਾਲ ਵਿੱਚ ਦਾਖਲ ਹੈ ਅਤੇ ਮਦਦ ਦੀ ਬਹੁਤ ਜ਼ਿਆਦਾ ਲੋੜ ਹੈ। ਸਮਾਜ ਸੇਵੀ ਮੇਜਰ ਸਿੰਘ ਸ਼੍ਰੀ ਮੁਕਤਸਰ ਸਾਹਿਬ ਦੇ ਕੋਟਭਾਈ ਇਲਾਕੇ ਦਾ ਹੈ, ਜਿਹੜਾ ਕਿ 13-13 ਸੁਸਾਇਟੀ ਨਾਲ ਸੰਬੰਧ ਰੱਖਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ ਫਰੀਦਕੋਟ, ਪਿੰਡ ਬਾਜਾਖਾਨਾ, ਉੱਥੇ ਦੀ ਇੱਕ ਵੀਡੀਓ, ਬਹੁਤ ਹੀ ਦੁਖਦਾਈ ਵੀਡੀਓ, ਜੋ ਇੱਕ ਧੀ ਬਹੁਤ ਸਖਤ ਬਿਮਾਰ ਹੈ, ਹਸਪਤਾਲ ਦੇ ਵਿੱਚ ਦਾਖਲ ਹੈ। ਅੱਜ ਮੈਂ ਉਸ ਬਾਜਾਖਾਨਾ, ਉਸ ਧੀ ਦੇ ਘਰੇ ਜਾ ਕੇ ਉਹਨਾਂ ਨੂੰ ਮਦਦ ਕਰਨ ਜਾ ਰਿਹਾ ਹਾਂ। ਨਾਨਕ ਤੇਰਾ ਤੇਰਾ ਸੁਸਾਇਟੀ ਪਿੰਡ ਕੋਟਭਾਈ ਨਗਰ ਪੰਚਾਇਤ ਦੇ ਸਹਿਯੋਗ ਦੇ ਨਾਲ, ਸਹਿਯੋਗੀ ਸੱਜਣਾ ਦੇ ਸਹਿਯੋਗ ਦੇ ਨਾਲ ਅੱਜ ਉਸ ਪਿੰਡ ਵਿੱਚ, ਬਾਜਾਖਾਨਾ ਪਿੰਡ ਵਿੱਚ ਮੈਂ ਪਹੁੰਚ ਰਿਹਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਰਿਵਾਰ, ਸਾਡੇ ਪਿੰਡ ਬਾਜਾਖਾਨਾ ਵਿਖੇ ਨਾਨਕ 13-13 ਦੇ ਬਾਨੀ ਬਾਬਾ ਮੇਜਰ ਸਿੰਘ ਜੀ ਕੋਟ ਭਾਈ ਤੋਂ ਸਾਡੀ ਬੱਚੀ ਜਿਹੜੀ ਕਿ ਪਿਛਲੇ ਲੰਮੇ ਸਮੇਂ ਤੋਂ ਬਿਮਾਰ ਚੱਲ ਰਹੀ ਹੈ ਤੇ ਉਹਨਾਂ ਦੇ ਇਲਾਜ ਵਾਸਤੇ ਬਾਬਾ ਜੀ ਸਾਡੇ ਅੱਜ ਪਰਿਵਾਰ 'ਚ ਪਹੁੰਚੇ ਹੈ ਤੇ ਇਹਨਾਂ ਨੇ ਸਾਡੇ ਪਰਿਵਾਰ ਨੂੰ ਬੱਚੀ ਦੇ ਇਲਾਜ ਵਾਸਤੇ ਮਤਲਬ ਦਾਨ ਦਿੱਤਾ ਹੈ ਤੇ ਇਹਨਾਂ ਦਾ ਬਹੁਤ ਬਹੁਤ ਸਾਡੇ ਪਰਿਵਾਰ ਵੱਲੋਂ ਧੰਨਵਾਦ। ਤੇ ਅਸੀਂ ਹੋਰ ਵੀ ਬੇਨਤੀ ਕਰਦੇ ਹਾਂ ਬਾਬਾ ਜੀ ਰਾਹੀਂ, ਬਾਬਾ ਜੀ ਦੇ ਮਾਧਿਅਮ ਰਾਹੀਂ ਵੀ ਐਂ ਕਰਕੇ ਬੱਚੀ ਦਾ ਇਲਾਜ ਚੱਲ ਰਿਹਾ ਹੈ ਏਮਜ ਹਸਪੀਟਲ ਬਠਿੰਡਾ ਵਿਖੇ। ਇਲਾਜ ਥੋੜ੍ਹਾ ਲੰਮਾ ਹੈ ਤੇ ਹੋਰ ਵੀ ਜਿੰਨੀ ਵੀ ਕੋਈ ਦਾਨੀ ਪੁਰਸ਼ ਮਦਦ ਕਰ ਸਕਦੇ ਆ, ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ, ਜਿਹਦਾ ਨੰਬਰ 78370 61068। ਪਰਿਵਾਰ ਨਾਲ ਜੋ ਵੀ ਦਾਨੀ ਪੁਰਸ਼ ਹੈ ਸੰਪਰਕ ਕਰ ਸਕਦਾ ਹੈ। ਧੰਨਵਾਦ।
ਅਸੀਂ ਪਿੰਡ ਕੋਟ ਭਾਈ ਤੋਂ ਆਏ ਜੀ, ਨਾਨਕ 13 13 ਸੈੱਟ ਦੇ ਵੱਲੋਂ ਆਏ ਹੈਗੇ ਤੇ ਜ਼ਿਲ੍ਹਾ ਫਰੀਦਕੋਟ ਦਾ ਪਿੰਡ ਬਾਜਾਖਾਨਾ। ਇੱਕ ਵੀਡੀਓ ਆਈ ਸੀ, ਦੁਖਦਾਈ ਵੀਡੀਓ ਆਈ ਸੀਗੀ। ਉਸ ਵੀਡੀਓ ਨੂੰ ਦੇਖ ਕੇ ਮਨ ਨੂੰ ਬਹੁਤ ਦੁੱਖ ਲੱਗਿਆ। ਪਿੰਡ ਕੋਟ ਭਾਈ ਨਾਨਕ 13 13 ਸੈੱਟ ਦੇ ਵੱਲੋਂ ਅੱਜ ਉਸ ਘਰ ਦੇ ਵਿੱਚ ਮੈਂ ਪਹੁੰਚ ਚੁੱਕਿਆ ਹੈਗਾ ਤੇ ਉਸ ਪਰਿਵਾਰ ਨੂੰ ਜੋ ਮਦਦ ਦੇਣ ਵਾਸਤੇ ਆਇਆ ਹੈ, ਉਹ ਮਦਦ ਦੇਣ ਵਾਸਤੇ ਫਿਰ ਪਹੁੰਚਿਆ, ਮਦਦ ਦੇਣ ਜਾ ਰਿਹਾ ਹੈ।